ਆਪਣੇ ਪੰਜਾਬ ਵਿੱਚ ਦੋ ਅੰਮ੍ਰਿਤਪਾਲ ਨੇ, ਤੁਸੀਂ ਸਾਰੇ ਜਾਣਦੇ ਹੋ। ਇੱਕ ਭਾਈ ਅੰਮ੍ਰਿਤਪਾਲ ਜੋ ਪੰਜਾਬ ਤੋਂ ਬਾਹਰ ਬੈਠਾ ਗਾ ਉਹ ਬੱਚੇ ਦੇ ਕੇਸ ਵਿੱਚ, ਤੇ ਦੂਜਾ ਭਾਈ ਇੱਕ ਡਿਬਰੂਗੜ੍ਹ ਜੇਲ੍ਹ ਵਿੱਚ ਆ। ਤੁਸੀਂ ਦੇਖੋ ਜੇ ਇਹ ਦੋਨੇ, ਇੱਕ ਪੰਜਾਬ ਦਾ ਮੁੱਖ ਮੰਤਰੀ ਤੇ ਇੱਕ ਪੰਜਾਬ ਦਾ ਉਪ ਮੁੱਖ ਮੰਤਰੀ ਹੋਵੇ, ਤੁਸੀਂ ਦੱਸੋ ਵੀ ਇਸ ਪੰਜਾਬ 'ਚ ਨਸ਼ਾ ਰਹੂਗਾ, ਕਰਪਸ਼ਨ ਰਹੂਗਾ, ਗੁੰਡਾਗਰਦੀ ਹੋਊਗੀ? ਜੇ ਇਹ ਦੋਨਾਂ ਨੂੰ ਕੋਈ ਕੋਈ ਨਾ ਕੋਈ ਦੋਨਾਂ ਨੂੰ ਅਹੁਦੇ ਸੰਭਾਏ ਜਾਣ, ਤੁਸੀਂ ਦੱਸੋ ਵੀ ਕਿਸੇ ਬੱਚੇ ਨਾਲ ਰੇਪ ਹੋ ਜਾਊਗਾ, ਕਿਸੇ ਕੁੜੀ ਨਾਲ ਰੇਪ ਹੋ ਜਾਊਗਾ? ਤੁਸੀਂ ਦੱਸੋ ਕਮੈਂਟ ਕਰਕੇ, ਤੁਸੀਂ ਦੱਸੋ ਵੀ ਮੱਖੀ ਫੜਕਣ ਨਹੀਂ ਦੇਣੀ ਇਹਨਾਂ ਨੇ। ਇਹ ਸਰਕਾਰ ਦੇ ਦੋਨੇ ਅੱਖਾਂ 'ਚ ਰੜਕਦੇ ਆ। ਕਿਉਂ ਰੜਕਦੇ ਆ? ਇਹ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਰੱਖਦੇ ਆ। ਹੁਣ ਕਿਸੇ ਲੈਵਲ ਤੇ ਨਹੀਂ। ਹੁਣ ਇੱਕ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਬਾਣਾ ਦਿੱਤਾ, ਜਿਹੜੀ ਸ਼ਕਤੀ ਰੂਪ, ਜਿਹੜੀ ਪਾਵਰ ਦਿੱਤੀ ਆ, ਜਦੋਂ ਉਹਦੀ ਉਹਦੀ ਏਡੀ ਪਾਵਰ ਨਾਲ ਦਿੱਲੀ ਦੀ ਅੱਖ 'ਚ ਅੱਖ ਪਾ ਸਕਦੇ, ਤੁਸੀਂ ਦੱਸੋ ਜਦੋਂ ਇੱਕ ਪੰਜਾਬ ਦਾ ਮੁੱਖ ਮੰਤਰੀ ਤੇ ਇੱਕ ਉਪ ਮੁੱਖ ਮੰਤਰੀ ਕੋਈ ਵੀ ਅਹੁਦਿਆਂ ਤੇ ਹੋਏ, ਤੁਸੀਂ ਦੱਸੋ ਵੀ ਪੰਜਾਬ 'ਚ ਕੋਈ ਭਈਆ ਐਂਟਰ ਨਹੀਂ ਕਰ ਸਕਦਾ। ਤੁਸੀਂ ਦੇਖੋ ਵੀ ਪੰਜਾਬ ਦੇ ਉਦੋਂ ਹਾਲਾਤ ਕੀ ਹੋਣਗੇ, ਤੁਸੀਂ ਆਪ ਸੋਚ ਸਕਦੇ ਹੋ। ਤੁਸੀਂ ਪੰਜਾਬ ਦੇ ਲੋਕਾਂ ਦੀ ਇੱਕ ਬਹੁਤ ਵੱਡੀ ਸੋਚ ਹੋਣੀ ਚਾਹੀਦੀ ਹੈ ਵੀ ਹੁਣ ਆਪਾਂ ਆਉਣ ਵਾਲੀਆਂ ਇਲੈਕਸ਼ਨਾਂ 'ਚ ਭਾਈ ਅੰਮ੍ਰਿਤਪਾਲ ਨੂੰ ਸੀਐਮ ਬਣਾਉਣਾ, ਤੇ ਭਾਈ ਅੰਮ੍ਰਿਤਪਾਲ ਵਾਸਤੇ ਵੀਡੀਓ ਸ਼ੇਅਰ ਕਰ ਦਿਓ ਤੇ ਇਹ ਵੀਡੀਓ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚੇ, ਪੰਜਾਬ ਦੇ ਹਰੇਕ ਸਿੱਖ ਨੌਜਵਾਨ ਨੂੰ ਇਹ ਵੀਡੀਓ ਦਾ ਪਤਾ ਲੱਗੇ ਵੀ ਆਪਾਂ ਇਹ ਭਾਈ ਹੁਣ ਭਾਈ ਸਾਹਿਬ ਨੂੰ ਜਿਤਾਉਣਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।